ਲੰਮੀ ਬੜੀ ਕਤਾਰ ਐ ਪੰਜਾਬ ਤੇਰੇ ਪਰਵਾਨਿਆਂ ਦੀ, ਨਾਲ ਲਹੂ ਦੇ ਉੱਕਰੀ ਐ ਤਵਾਰੀਖ ਸਾਡੇ ਅਫਸਾਨਿਆਂ ਦੀ। ਸਦਾ ਅਣਖ ਨੂੰ ਮਿਲੀਆਂ ਭਾਵੇਂ ਕੈਦਾਂ ਫਾਂਸੀਆਂ ਹੱਥਕੜੀਆਂ, ਰੱਤ ਉਬਾਲੇ ਖਾ ਜਾਂਦੀ ਏ ਫਿਰ ਵੀ ਤੇਰੇ ਪਰਵਾਨਿਆਂ ਦੀ। ਇਹ ਪੰਜਾਬ ਹੈ, ਇਹ ਜਿੰਦਾ ਜ਼ਮੀਰਾਂ ਵਾਲਾ ਪੰਜਾਬ ਹੈ। ਜੇ ਇਹਨਾਂ ਕੋਲੇ ਆ ਪੁਲਸ ਤੰਤਰ ਹੈ ਤਾਂ ਸਾਡੇ ਕੋਲੇ ਗੁਰੂ ਨਾਨਕ ਦੇਵ ਜੀ ਦਾ ਮੂਲ ਮੰਤਰ ਹੈ। ਹਮੇਸ਼ਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਹੈ। ਜੇ ਇਹਨਾਂ ਕੋਲੇ ਡਾਂਗ ਹੈ, ਸਾਡੇ ਕੋਲੇ ਅਣਖ ਹੈ। ਜੇ ਇਹਨਾਂ ਕੋਲੇ ਕੂਟਨੀਤੀ ਹੈ ਤਾਂ ਸਾਡੇ ਕੋਲੇ ਜਗਦੀਆਂ ਜ਼ਮੀਰਾਂ ਨੇ। ਅਸੀਂ ਪੰਜਾਬੀ ਹਾਂ ਤੇ ਇਹਨਾਂ ਨੂੰ ਅਸੀਂ ਸਭ ਕੁਝ ਆਪਦੇ ਪੰਜਾਬ ਦੇ ਮੁਤਾਬਕ ਤੇ ਆਪਦੀ ਹਿੰਮਤ ਦੇ ਮੁਤਾਬਕ ਕਰਕੇ ਦਿਖਾਵਾਂਗੇ।
ਪੂਰਾ ਪੰਜਾਬ ਖੜਾ, ਆਪਾਂ ਕੱਲ ਐਂ ਕਹਿ ਹੀ ਨਹੀਂ ਸਕਦੇ ਵੀ ਪੰਜਾਬ ਦੀ ਕੋਈ ਧਿਰ ਘਰੇ ਬੈਠੀ ਰਹਿ ਗਈ। ਕੱਲ ਮਾਤਾਵਾਂ, ਭੈਣਾਂ, ਸਾਡੇ ਭਰਾ, ਚਾਚੇ, ਤਾਏ, ਬਾਬੇ, ਪਿੰਡਾਂ ਦੇ ਹਰ ਜਥੇਬੰਦੀ, ਕਿਸਾਨ ਮਜ਼ਦੂਰਾਂ ਤੋਂ ਲੈ ਕੇ ਟੀਚਰ ਜਥੇਬੰਦੀਆਂ, ਬਿਜਲੀ ਬੋਰਡ ਦੇ ਅਧਿਕਾਰੀ, ਹਰ ਬੰਦਾ ਇੱਥੇ ਪਹੁੰਚਿਆ ਹੈਗਾ। ਕੱਲ ਆਪਾਂ ਅੱਗੇ ਪੂਰਾ ਪੰਜਾਬ ਆਇਆ ਸੀਗਾ ਚੰਡੀਗੜ੍ਹ ਨੂੰ ਦੱਸਣ ਵੀ ਚੰਡੀਗੜ੍ਹ ਕਿਹਦਾ ਗਾ।
ਲੱਗਦਾ ਕਿ ਹੁਣ ਝੁਕਿਆ ਪ੍ਰਸ਼ਾਸਨ, ਸਰਕਾਰ ਝੁਕੀ ਹੈਗੀ ਆ?
ਪ੍ਰਸ਼ਾਸਨ ਨੂੰ ਤਾਂ ਕੱਲ ਹੀ ਆਪਦੇ ਹੱਥਾਂ ਪੈਰਾਂ ਦੀ ਪੈ ਗਈ ਸੀ। ਕੁਛ ਟਾਈਮ ਪ੍ਰਸ਼ਾਸਨ ਨੇ ਆਪਦਾ ਜਿਹੜਾ ਇਹਨਾਂ ਨੂੰ ਲੱਗਦਾ ਗਾ ਵੀ ਡੰਡੇ ਚਲਾ ਕੇ ਅਸੀਂ ਦੇਖ ਲਾਂਗੇ, ਉਹ ਕੁਛ ਟਾਈਮ ਇਹਨਾਂ ਨੇ ਆਪਦਾ ਲਾਇਆ ਜ਼ੋਰ, ਹੱਬ ਭੱਬ ਕੀਤੀ।
ਤਸਵੀਰਾਂ ਬਹੁਤ ਸਾਰੀ ਦੇਖੀਆਂ, ਗੇਟਾਂ ਨੂੰ ਤਾਲੇ ਲਾ ਦਿੱਤੇ ਆ, ਬਾਹਰੋਂ ਬੰਦੇ ਨਹੀਂ ਅੰਦਰ ਆਉਣ।
ਬੱਚੀਆਂ, ਛੋਟੀਆਂ ਬੱਚੀਆਂ ਨਾਲ ਵੀ ਧੱਕਾ ਕੀਤਾ ਗਿਆ ਜੀ। ਕੱਲ ਸਾਡੀ ਇੱਕ ਭੈਣ ਇੱਥੋਂ ਅਨੰਦਪੁਰ ਸਾਹਿਬ ਤੋਂ ਭੈਣ ਸੀਗੀ ਵਿਚਾਰੀ, ਹਾਂ, ਉਹ ਵਿਚਾਰੀ ਪੜ੍ਹਨ ਲਿਖਣ ਵਾਲੇ ਬੱਚੇ ਹੈਗੇ ਆ, ਘਰੋਂ ਵਾਪਸ ਆ ਰਹੇ ਆ, ਆਈਡੀ ਕਾਰਡ ਤੁਹਾਨੂੰ ਬੱਚੀ ਦਿਖਾ ਰਹੀ ਹੈਗੀ ਆ, ਉਹਦੇ ਮੋਢਿਆਂ ਤੇ ਟੰਗੇ ਹੀ ਬੈਗ ਗਵਾਹੀ ਭਰ ਰਿਹਾ ਵੀ ਅਗਲੀ ਘਰੋਂ ਆਈ ਆ, ਆਪਦੇ ਹੋਸਟਲ ਜਾਣਾਗਾ।
ਬਾਂਹ ਫੜੀ ਦੀ ਬੜੀ
ਸੈਂਟਰ ਸਰਕਾਰ ਨੇ ਪੰਜਾਬ ਗੌਰਮੈਂਟ ਦਾ ਸਟੇਕ ਸੈਨੇਟ ਚੋਂ ਚੱਕ ਕੇ ਸਿੱਧਾ ਸੈਕਸ਼ਨ 72 ਦੇ ਅੰਦਰ ਸਿੱਧਾ ਐਲਾਨਤਾ ਵੀ ਹੁਣ ਤੋਂ ਫੈਸਲੇ ਸੈਂਟਰ ਲਊਗਾ। ਤਾਂ ਆਪਾਂ ਵੀ ਸੈਨੇਟ ਦੇ ਬਹਾਨੇ ਪੰਜਾਬ ਯੂਨੀਵਰਸਿਟੀ 'ਚ ਖੜ ਕੇ ਸਿੱਧਾ ਦਾਅਵਾ ਕਰ ਗਏ ਵੀ ਹੁਣ ਤੋਂ ਚੰਡੀਗੜ੍ਹ ਦੇ ਫੈਸਲੇ ਵੀ ਸਿੱਧਾ ਪੰਜਾਬ ਲਊਗਾ, ਇੱਥੇ ਸੈਂਟਰ ਦਾ ਕੋਈ ਸਟੇਕ ਨਹੀਂ, ਚਾਹੇ ਤੁਸੀਂ ਯੂਟੀ ਐਲਾਨ ਦੇਣ ਚਾਹੇ ਅੱਡ ਸਟੇਟ, ਪਰ ਇੱਥੇ ਰਹਿਣਾ ਦਾਅਵਾ ਪੰਜਾਬ ਦਾ ਹੀ ਹੈ।
ਇਸ ਵਕਤ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਆ, ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਕੱਲ ਇੱਥੇ ਇੱਕ ਵੱਡਾ ਮੋਰਚਾ ਲਗਾਇਆ ਗਿਆ ਸੀਗਾ। ਤਾਂ ਅੱਜ ਜਿਹੜੇ ਨੇ ਹੌਲੀ ਹੌਲੀ ਸਟੂਡੈਂਟ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਦੱਸ ਦਈਏ ਕਿ ਸੈਨੇਟ ਦੇ ਜਿਹੜੇ ਚੁਣਾਵ ਨੂੰ ਲੈ ਕੇ ਇਹ ਧਰਨਾ ਜਿਹੜਾ ਵਾ ਦਿੱਤਾ ਜਾ ਰਿਹਾ ਵਾ। ਕਿਹਾ ਜਾ ਰਿਹਾ ਕਿ ਸੈਨੇਟ ਦੀਆਂ ਚੋਣਾਂ ਜਿਹੜੀਆਂ ਵਾ ਉਸ ਦੀ ਤਾਰੀਖ ਜਿਹੜੀ ਆ ਉਸ ਦਾ ਐਲਾਨ ਕੀਤਾ ਜਾਵੇ। ਤਾਂ ਸਾਡੇ ਨਾਲ ਇੱਥੇ ਦੇ ਸਟੂਡੈਂਟ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਇੱਥੇ ਪ੍ਰੋਟੈਸਟ ਕਰ ਰਹੇ ਹੋ, ਕੱਲ ਇੱਕ ਕਾਲ ਦਿੱਤੀ ਗਈ ਸੀ, ਬਹੁਤ ਸਾਰੇ ਸਿਆਸੀ ਆਗੂ, ਬਹੁਤ ਸਾਰੇ ਨੌਜਵਾਨ ਇੱਥੇ ਪਹੁੰਚੇ ਸੀਗੇ।
ਅੱਜ ਵੀ ਧਰਨਾ ਕਿਸ ਤਰ੍ਹਾਂ ਦਾ ਰੂਪਰੇਖਾ ਰਹੇਗੀ, ਕਿਹੜੀ ਮੁੱਖ ਮੰਗ ਨੂੰ ਲੈ ਕੇ ਇਹ ਧਰਨਾ ਜਿਹੜਾ ਜਾਰੀ ਰਹੇਗਾ?
ਮੁੱਖ ਮੰਗ ਤਾਂ ਇਹ ਹੈ ਜੀ ਵੀ ਜਿਵੇਂ ਦੀ ਸੈਨੇਟ ਸੀਗੀ ਉਦਾਂ ਦੀ ਬਹਾਲ ਕਰਕੇ ਉਹਦੇ ਜਲਦੀ ਤੋਂ ਜਲਦੀ ਇਲੈਕਸ਼ਨ ਅਨਾਉਂਸ ਕੀਤੇ ਜਾਣ, ਕਿਉਂਕਿ ਪਹਿਲਾਂ ਇੱਕ ਆਪਣੇ ਕਨਫਿਊਜ਼ਨ ਵੱਡੀ ਕ੍ਰੀਏਟ ਕੀਤੀ ਗਈ ਹੈ ਬੀਜੇਪੀ ਦੇ IT cell ਹੀ ਕਹਾਂ ਜੇ ਮੈਂ ਅਥਾਰਟੀ ਨੇ, ਵੀ ਜਿਹੜਾ ਇਹਨਾਂ ਨੇ ਨੋਟਿਸ ਕੱਢਿਆ ਸੀ ਉਹ ਵਾਪਸ ਲੈ ਲਿਆ, ਵੀ ਹੁਣ ਕੋਈ ਏਡੇ ਹੀ ਹੂ ਹੱਲੇ ਵਾਲੀ ਗੱਲ ਹੈ ਨਹੀਂ ਗੀ। ਪਰ ਹੂ ਹੱਲੇ ਵਾਲੀ ਗੱਲ ਇਹ ਹੈ, ਪਿਛਲੇ ਲਾਸਟ ਸਾਲ 2024 ਅਕਤੂਬਰ ਤੋਂ ਬਾਅਦ ਹਾਲੇ ਤੱਕ ਸੈਨੇਟ ਦੇ ਇਲੈਕਸ਼ਨ ਨਹੀਂ ਹੋਏ। ਪੂਰੀ ਇੱਥੇ ਡਿਕਟੇਟਰਸ਼ਿਪ ਚੱਲ ਰਹੀ ਹੈ। ਯੂਨੀਵਰਸਿਟੀ ਸਿੱਧੀ ਸਿੱਧੀ ਵਾਈਸ ਚਾਂਸਲਰ ਦੇ ਕੰਟਰੋਲ 'ਚ ਹੈਗੀ ਆ, ਤੇ ਜਿੰਨਾ ਟਾਈਮ ਇੱਥੇ ਸੈਨੇਟ ਦੇ ਇਲੈਕਸ਼ਨ ਨਹੀਂ ਹੁੰਦੇ, ਓਨਾ ਟਾਈਮ ਇੱਥੇ ਜਿਹੜੀ ਡੈਮੋਕ੍ਰੇਟਿਕ ਬਾਡੀ ਸੀਗੀ ਉਹ ਨਹੀਂ ਬਣਦੀ ਤੇ ਇੱਥੇ ਦਾ ਕੰਟਰੋਲ ਸਹੀ ਡੈਮੋਕ੍ਰੇਸੀ ਦੇ ਅੰਡਰ ਨਹੀਂ ਆਉਂਦਾ।
ਸੈਨੇਟ ਸਮਝਾਉਣ ਦੀ ਕੋਸ਼ਿਸ਼ ਕਰੋ, ਕੀ ਹੈਗਾ ਸੈਨੇਟ, ਕੀ ਇਹਦੇ ਚ ਹੁੰਦਾ ਵਾ, ਉਸ ਦੇ ਬਾਰੇ ਥੋੜੀ ਜਾਣਕਾਰੀ ਦਿਓ।
ਜੀ ਇੱਥੇ ਆਪਣੇ 91 ਮੈਂਬਰਾਂ ਦੀ ਬਾਡੀ ਹੁੰਦੀ ਹੈ ਜੀ, ਜਿਹਨੂੰ ਹੁਣ ਘਟਾ ਕੇ ਇਹਨਾਂ ਨੇ 31 ਦੀ ਕੀਤਾ ਹੈਗਾ। ਉਸ 'ਚ ਜੀ 16 ਤਾਂ ਪੰਜਾਬ ਯੂਨੀਵਰਸਿਟੀ ਦੇ ਅਲੂਮਨਾਈ ਗ੍ਰੈਜੂਏਟ ਜਿਹੜੇ ਪਾਸ ਆਊਟ ਹੁੰਦੇ ਸੀ, ਉਹ ਇਲੈਕਸ਼ਨ ਲੜ ਕੇ 16 ਬੰਦੇ ਬਣਦੇ ਹੁੰਦੇ ਸੀਗੇ। ਫਿਰ ਪੰਜਾਬ ਦੇ ਜਿਹੜੇ 200 ਕਾਲਜ ਹੈਗੇ ਆ, ਉਹਨਾਂ ਦੇ ਪ੍ਰਿੰਸੀਪਲਾਂ ਦੇ ਵਿੱਚ ਇਲੈਕਸ਼ਨ ਹੁੰਦਾ ਸੀਗਾ, ਉਹਨਾਂ 'ਚ ਆਉਂਦੇ ਹੁੰਦੇ ਸੀਗੇ। ਇਦਾਂ ਹੀ ਸੀਨੀਅਰ ਪ੍ਰੋਫੈਸਰ ਤੇ ਇਦਾਂ ਸਾਰੇ ਮਿਕਸਚਰ ਇੱਕ ਅਕੈਡਮਿਕ ਕਲਚਰ ਦਾ, ਇਲੈਕਟਿਡ ਬੰਦਿਆਂ ਦਾ ਇਹਨਾਂ ਮਿਕਸਚਰ ਸੀਗਾ, ਉਹ ਸੋਹਣੀ ਬਾਡੀ ਸੀਗੀ।
91 ਜਾਣੇ ਹੁੰਦੇ ਸੀਗੇ।
ਹਾਂ, ਤੇ ਉਹਨਾਂ ਸਭ ਦਾ ਫਿਰ ਇੱਕ ਸੈਨੇਟ ਦੀ ਅਗਾਂਹ ਇੱਕ ਸਿੰਡੀਕੇਟ ਹੁੰਦੀ ਸੀ, ਉਹਨਾਂ ਦੇ ਵਿੱਚ ਆਪਸੀ ਇਲੈਕਸ਼ਨ ਹੋ ਕੇ ਉਸ ਚੋਂ ਸਿੰਡੀਕੇਟ ਬਣਦੀ ਹੁੰਦੀ ਸੀਗੀ। ਪਰ ਜਿਵੇਂ ਆਪਣੇ ਨਾਰਮਲ ਤੁਹਾਨੂੰ ਵੀ ਪੰਜਾਬ ਦੇ ਲੋਕਾਂ ਨੂੰ ਸਿੱਧੀ ਭਾਸ਼ਾ 'ਚ ਸਮਝਾਈਏ, ਜਿਵੇਂ ਆਪਣੇ ਵਿਧਾਨ ਸਭਾ ਹੁੰਦੀ ਆ, ਮੈਂਬਰ ਚੁਣ ਕੇ ਜਾਂਦੇ ਆ ਹਰੇਕ ਜ਼ਿਲ੍ਹੇ ਦੇ ਵਿੱਚੋਂ, ਤੇ ਅਗਾਂਹ ਉਹਨਾਂ ਦੀ ਆਪਣੀ ਅੱਗੇ ਕੈਬਨਿਟ ਬਣਦੀ ਆ। ਇੱਕ ਵੱਡੀ ਪਾਰਲੀਮੈਂਟ, ਕੋਈ ਵੀ ਵੱਡਾ ਇਜਲਾਸ ਲਿਆਉਣਾ ਹੁੰਦਾ ਸੀ ਤਾਂ ਉਹ ਪੂਰੇ ਦੇ ਪੂਰੇ ਮੈਂਬਰਾਂ ਦੇ ਵਿੱਚ ਆਉਂਦਾ, ਤੇ ਨਾਰਮਲ ਡੇਲੀ ਜਿਹੜਾ ਦਿਨਚਰੀਆ ਵਾਲਾ ਰੂਲ ਚਲਾਉਣਾ ਹੁੰਦਾ ਉਹ ਕੈਬਨਿਟ ਮਿਨਿਸਟਰਾਂ ਦਾ ਜਿਵੇਂ ਕੰਮ ਹੁੰਦਾ, ਉਵੇਂ ਸੀਗਾ ਵੀ ਯੂਨੀਵਰਸਿਟੀ ਨੂੰ ਵੱਡੇ ਤੌਰ ਤੇ ਜਿਹੜੀ ਵੱਡੀ ਪਾਲਿਸੀ ਫਾਰਮੇਸ਼ਨ ਹੁੰਦਾ ਸੀਗਾ, ਉਹ ਸਾਰਾ ਸੈਨੇਟ ਦੇ ਹੱਥ 'ਚ ਹੁੰਦਾ ਸੀਗਾ, ਸਾਰੇ ਮੈਂਬਰਾਂ ਦੇ ਹੱਥ 'ਚ ਹੁੰਦਾ ਸੀ।
ਸਮਝਾਉਣ ਦੀ ਤੁਸੀਂ ਕੋਸ਼ਿਸ਼ ਕੀਤੀ, ਜੇ ਪਾਰਲੀਮੈਂਟ ਕਹਿ ਦਈਏ ਜਾਂ ਵਿਧਾਨ ਸਭਾ ਕਹਿ ਦਈਏ, ਉਸ ਤਰ੍ਹਾਂ ਇਸ ਨੂੰ ਚਲਾਉਣਾ ਹੁੰਦਾ।
ਉਦਾਂ ਚੱਲਦਾ ਹੁੰਦਾ ਸੀ। ਤੇ ਡੇਲੀ ਜਿਹੜੀਆਂ ਨਾਰਮਲ ਮੀਟਿੰਗਾਂ ਹੁੰਦੀਆਂ ਸੀ, ਉਹ ਜਿਹੜੀ ਸੈਨੇਟ ਦੇ ਵਿੱਚੋਂ ਸਿੰਡੀਕੇਟ ਚੁਣੀ ਹੁੰਦੀ ਸੀਗੀ, ਉਹਦਾ ਕੰਮ ਹੁੰਦਾ ਸੀ। ਹੁਣ ਇਹਨਾਂ ਨੇ ਕੀ ਕੀਤਾ ਵੀ ਸੈਨੇਟ ਘਟਾ ਕੇ 31 ਮੈਂਬਰਾਂ ਦੀ ਕਰਤੀ, ਉਸ 'ਚ ਯੂਨੀਵਰਸਿਟੀ ਦੇ ਅਲੂਮਨਾਈਜ਼ ਦਾ ਕੋਈ ਰੋਲ ਨਹੀਂ ਰੱਖਿਆ, ਪ੍ਰੋਪਰ ਖਤਮ ਕਰਤਾ। ਤੇ ਪੰਜਾਬ ਦੇ ਸਾਹਮਣੇ ਚੰਡੀਗੜ੍ਹ, ਜੋ ਕਿ ਪੰਜਾਬ ਦਾ ਹਿੱਸਾ ਹੈ, ਉਹਨੂੰ ਇੱਕ ਸਟੇਟ ਇੰਟਰੋਡਿਊਸ ਕੀਤਾ ਇਹਨਾਂ ਨੇ, ਜੋ ਕਿ ਇੱਕ ਡਿਊਟੀ ਹੈਗੀ ਆ। ਉਸ ਨੂੰ ਆਪਣੇ ਆਪ ਹੀ ਇਸ 'ਚ ਸੈਂਟਰ ਨੇ ਦਖਲ ਦੇ ਕੇ ਵੀ ਇਹਨਾਂ ਨੇ ਆਪਣੇ ਮਨਸੂਬੇ ਜ਼ਾਹਰ ਕੀਤੇ ਆ ਵੀ ਪੰਜਾਬ ਦੇ ਤਾਂ 200 ਕਾਲਜਾਂ ਦੇ ਵਿੱਚੋਂ 4 ਪ੍ਰਿੰਸੀਪਲ ਆਉਣੇ ਆ ਤੇ ਚੰਡੀਗੜ੍ਹ ਦੇ ਇੱਥੇ ਵਾਲੇ ਕਾਲਜਾਂ ਦੇ ਵਿੱਚੋਂ 4। ਆਪਣੇ ਆਪ ਹੀ ਆਪਾਂ ਦੇਖ ਲਈਏ ਵੀ ਇਹ ਧੱਕਾ ਹੀ ਹੈਗਾ ਗਾ। ਤੇ ਉਸ ਦਾ ਮੇਨ ਕਾਰਨ ਕੀ ਹੈ ਵੀ ਇੱਥੇ ਜਿਹੜੇ ਚੰਡੀਗੜ੍ਹ ਦੇ ਕਾਲਜ ਹੈਗੇ ਆ, ਇੱਥੇ ਸਾਰੇ ਇੱਥੇ ਆਰਐਸਐਸ ਦੇ ਪ੍ਰਿੰਸੀਪਲ ਬਹਾਏ ਜਾ ਚੁੱਕੇ ਆ। ਤਾਂ ਬੀਜੇਪੀ ਵੀ ਤੇ ਆਰਐਸਐਸ ਵੀ ਜਿਹੜਾ ਕੰਟਰੋਲ ਚਾਹੁੰਦੀ ਆ, ਉਹਨਾਂ ਨੂੰ ਐਂ ਵੀ ਜਿਹੜਾ ਵੀ ਇਹ ਫੈਸਲਾ ਲੈਣਾ ਚਾਹੁੰਦੇ ਆ, ਜਿਸ ਤਰੀਕੇ ਨਾਲ ਵੀ ਇਹ ਯੂਨੀਵਰਸਿਟੀ ਦਾ ਭਗਵਾਂਕਰਨ ਕਰਨਾ ਚਾਹੁੰਦੇ ਆ, ਉਸ 'ਚ ਕੋਈ ਰੋਕ ਟੋਕ ਨਾ ਆਵੇ।
ਸੰਘਰਸ਼ ਤਾਂ ਇਹਨਾਂ ਨੇ ਆਜ਼ਾਦੀ ਵੇਲੇ ਨਹੀਂ ਦੇਖੇ, ਉਦੋਂ ਵੀ ਮਾਫੀਆਂ ਮੰਗ ਮੰਗ ਕੇ ਛੁੱਟਦੇ ਰਹੇ ਹੈਗੇ ਆ। ਤਾਂ ਇਹਨਾਂ ਨੂੰ ਕੀ ਪਤਾ ਵੀ ਅੜ ਕੇ ਚੀਜ਼ਾਂ ਕਿਵੇਂ ਲਈਆਂ ਜਾਂਦੀਆਂ ਹੈਗੀਆਂ, ਤਾਂ ਅੜਨਾ ਆਉਂਦਾ ਨਹੀਂ ਆ, ਤਾਂ ਹੁਣ ਸੌਖੇ ਤਰੀਕੇ ਭਾਲਦੇ ਆ ਵੀ ਕਿਵੇਂ ਵੀ ਇਦਾਂ ਦੀ ਬਾਡੀ।
ਹੁਣ ਆਪਾਂ ਕਹਿ ਸਕਦੇ ਹਾਂ ਕਿ ਵਿਦਿਆਰਥੀ ਜਾਂ ਪੰਜਾਬ ਦੇ ਨਾਲ ਜਿਹੜੇ ਲੋਕ ਆ, ਉਹ ਇਕੱਠੇ ਹੋ ਗਏ ਅੱਜ ਯੂਨੀਵਰਸਿਟੀ ਦੇ ਵਿੱਚ।
ਹਾਂਜੀ, ਕੱਲ ਪੂਰਾ ਪੰਜਾਬ ਖੜਾ, ਆਪਾਂ ਕੱਲ ਐਂ ਕਹਿ ਹੀ ਨਹੀਂ ਸਕਦੇ ਵੀ ਪੰਜਾਬ ਦੀ ਕੋਈ ਧਿਰ ਘਰੇ ਬੈਠੀ ਰਹਿ ਗਈ। ਕੱਲ ਮਾਤਾਵਾਂ, ਭੈਣਾਂ, ਸਾਡੇ ਭਰਾ, ਚਾਚੇ, ਤਾਏ, ਬਾਬੇ, ਪਿੰਡਾਂ ਦੇ ਹਰ ਜਥੇਬੰਦੀ, ਕਿਸਾਨ ਮਜ਼ਦੂਰਾਂ ਤੋਂ ਲੈ ਕੇ ਟੀਚਰ ਜਥੇਬੰਦੀਆਂ, ਬਿਜਲੀ ਬੋਰਡ ਦੇ ਅਧਿਕਾਰੀ, ਹਰ ਬੰਦਾ ਇੱਥੇ ਪਹੁੰਚਿਆ ਹੈਗਾ ਕੱਲ। ਕੱਲ ਆਪਾਂ ਅੱਗੇ ਪੂਰਾ ਪੰਜਾਬ ਆਇਆ ਸੀਗਾ ਚੰਡੀਗੜ੍ਹ ਨੂੰ ਦੱਸਣ ਵੀ ਚੰਡੀਗੜ੍ਹ ਕਿਹਦਾ ਹੈਗਾ।
ਲੱਗਦਾ ਕਿ ਹੁਣ ਝੁਕਿਆ ਪ੍ਰਸ਼ਾਸਨ, ਸਰਕਾਰ ਝੁਕੀ ਹੈਗੀ ਆ?
ਪ੍ਰਸ਼ਾਸਨ ਨੂੰ ਤਾਂ ਕੱਲ ਹੀ ਆਪਦੇ ਹੱਥਾਂ ਪੈਰਾਂ ਦੀ ਪੈ ਗਈ ਸੀ। ਕੁਝ ਟਾਈਮ ਪ੍ਰਸ਼ਾਸਨ ਨੇ ਆਪਦਾ ਇਹਨਾਂ ਨੂੰ ਲੱਗਦਾ ਗਾ ਵੀ ਡੰਡੇ ਚਲਾ ਕੇ ਅਸੀਂ ਦੇਖ ਲਾਂਗੇ, ਉਹ ਕੁਝ ਟਾਈਮ ਇਹਨਾਂ ਨੇ ਆਪਦਾ ਲਾਇਆ ਜ਼ੋਰ, ਹੱਬ ਭੱਬ ਕੀਤੀ। ਪਰ
ਤਸਵੀਰਾਂ ਬਹੁਤ ਸਾਰੀ ਦੇਖੀਆਂ, ਗੇਟਾਂ ਨੂੰ ਤਾਲੇ ਲਾ ਦਿੱਤੇ ਆ, ਬਾਹਰੋਂ ਬੰਦੇ ਨਹੀਂ ਅੰਦਰ ਆਉਣ ਦਿੱਤੇ ਆ।
ਬੱਚੀਆਂ, ਛੋਟੀਆਂ ਬੱਚੀਆਂ ਨਾਲ ਵੀ ਧੱਕਾ ਕੀਤਾ ਗਿਆ ਜੀ। ਕੱਲ ਸਾਡੀ ਇੱਕ ਭੈਣ ਇੱਥੋਂ ਅਨੰਦਪੁਰ ਸਾਹਿਬ ਤੋਂ ਭੈਣ ਸੀਗੀ ਵਿਚਾਰੀ, ਹਾਂ, ਉਹ ਵਿਚਾਰੀ ਪੜ੍ਹਨ ਲਿਖਣ ਵਾਲੇ ਬੱਚੇ ਹੈਗੇ ਆ, ਘਰੋਂ ਵਾਪਸ ਆ ਰਹੇ ਆ, ਆਈਡੀ ਕਾਰਡ ਤੁਹਾਨੂੰ ਬੱਚੀ ਦਿਖਾ ਰਹੀ ਹੈਗੀ ਆ, ਉਹਦੇ ਮੋਢਿਆਂ ਤੇ ਟੰਗੇ ਹੀ ਬੈਗ ਗਵਾਹੀ ਭਰ ਰਿਹਾ ਵੀ ਅਗਲੀ ਘਰੋਂ ਆਈ ਆ, ਆਪਦੇ ਹੋਸਟਲ ਜਾਣਾਗਾ।
ਅੱਜ ਦੀ ਬਾਂਹ ਫੜੀ ਦੀ ਬੜੀ ਵੀਡੀਓ ਵਾਇਰਲ ਹੋਈ।
ਤੁਸੀਂ ਨਾਰਮਲ ਕੱਲ ਰਾਤ ਜਦੋਂ ਇੱਕ ਰਾਤ ਪਹਿਲਾਂ ਸਾਨੂੰ ਇੱਥੇ ਯੂਨੀਵਰਸਿਟੀ ਬੰਦ ਕੀਤੀ ਗਈ ਆ, ਐਸਐਸਪੀ ਨਾਲ ਸਾਡੀ ਮੀਟਿੰਗ ਹੋਈ ਜਦੋਂ ਰਾਤ ਨੂੰ ਹੀ ਸਾਡਾ ਟਕਰਾਵ ਹੋ ਗਿਆ ਸੀ ਯੂਨੀਵਰਸਿਟੀ ਦੀਆਂ ਜਿੰਨੀਆਂ ਕੁ ਆਰਗੇਨਾਈਜੇਸ਼ਨਾਂ ਸੀ ਇਹਨਾਂ ਸਾਰਿਆਂ ਦੇ ਬੱਚਿਆਂ ਦਾ। ਉਦੋਂ ਐਸਐਸਪੀ ਨੇ ਸਾਨੂੰ ਕਿਹਾ ਵੀ ਜਿਹੜੇ ਵੀ ਯੂਨੀਵਰਸਿਟੀ ਦੇ ਆਈਡੀ ਕਾਰਡ ਹੋਲਡਰ ਹੈਗੇ ਆ ਉਹਨਾਂ ਨੂੰ ਅਸੀਂ ਬਿਲਕੁਲ ਨਹੀਂ ਰੋਕਦੇ, ਅੰਦਰ ਐਂਟਰੀ ਦੇਵਾਂਗੇ। ਪਰ ਤੜਕੇ ਫੇਰ ਇਹ ਪ੍ਰਸ਼ਾਸਨ ਆਪਣੀਆਂ ਕਿੱਥੇ ਬਾਜ ਆਉਂਦਾ ਗਾ ਚਲਾਕੀਆਂ ਤੋਂ, ਤੜਕੇ ਭੱਜੇ।
ਹੁਣ ਤਾਜ਼ਾ ਮਾਹੌਲ ਕੀ ਹੈਗਾ ਵਾ? ਅੱਜ ਅਗਲਾ ਦਿਨ ਚੜ ਗਿਆ ਹੈਗਾ ਵਾ, ਕੀ ਅਗਲਾ ਮਾਹੌਲ ਹੁਣ ਤੁਸੀਂ ਅਗਲੀ?
ਪ੍ਰੋਟੈਸਟ ਸਾਡਾ ਨਿਰੰਤਰ ਸਿਟਿਨ ਚੱਲ ਰਿਹਾ ਜਿੰਨਾ ਟਾਈਮ ਸੈਨੇਟ ਇਲੈਕਸ਼ਨ ਅਨਾਉਂਸ ਨਹੀਂ ਹੁੰਦੇ 91 ਦੇ 91 ਮੈਂਬਰਾਂ ਪੁਰਾਣੀ ਸੈਨੇਟ ਦੇ। ਤੇ ਹੁਣ ਅੱਗੇ ਅੱਜ ਫੇਰ ਦੁਬਾਰਾ ਮੀਟਿੰਗ ਕਰਾਂਗੇ ਸਾਰੀਆਂ, ਫਿਰ ਅੱਗੇ ਦਾ ਅਸੀਂ ਸੋਚਾਂਗੇ ਵੀ ਕੀ ਕਰਨਾ ਗਾ। ਜਿਹੜਾ ਵੀ ਫੈਸਲਾ ਲੈਤਾ ਜਾਊਗਾ ਉਹਦੀ ਆਮ ਵਿੱਚ ਅਪੀਲ ਕਰਾਂਗੇ ਤੇ ਅੱਗੇ ਵੀ ਅਪੀਲ ਕਰਦੇ ਹਾਂ। ਕੱਲ ਪੰਜਾਬ ਦੇ ਲੋਕਾਂ ਨੇ ਆਪਦਾ ਪੰਜਾਬ ਦਾ ਦਾਅਵਾ ਦਿਖਾਇਆ ਚੰਡੀਗੜ੍ਹ, ਇਹ ਕਦੀ ਯੂਨੀਵਰਸਿਟੀ ਦਾ ਸੈਨੇਟ ਦੀ ਗੱਲ ਨਹੀਂ, ਸੈਨੇਟ ਦੇ ਬਹਾਨੇ ਜਿਵੇਂ ਸੈਂਟਰ ਸਰਕਾਰ ਨੇ ਪੰਜਾਬ ਗੌਰਮੈਂਟ ਦਾ ਸਟੇਕ ਸੈਨੇਟ ਚੋਂ ਚੱਕ ਕੇ ਸਿੱਧਾ ਸੈਕਸ਼ਨ 72 ਦੇ ਅੰਦਰ ਸਿੱਧਾ ਐਲਾਨਤਾ ਵੀ ਹੁਣ ਤੋਂ ਫੈਸਲੇ ਸੈਂਟਰ ਲਊਗਾ, ਤਾਂ ਆਪਾਂ ਵੀ ਸੈਨੇਟ ਦੇ ਬਹਾਨੇ ਪੰਜਾਬ ਯੂਨੀਵਰਸਿਟੀ 'ਚ ਖੜ ਕੇ ਸਿੱਧਾ ਦਾਅਵਾ ਕਰ ਗਏ ਵੀ ਹੁਣ ਤੋਂ ਚੰਡੀਗੜ੍ਹ ਦੇ ਫੈਸਲੇ ਵੀ ਸਿੱਧਾ ਪੰਜਾਬ ਲਊਗਾ, ਇੱਥੇ ਸੈਂਟਰ ਦਾ ਕੋਈ ਸਟੇਕ ਨਹੀਂ, ਚਾਹੇ ਤੁਸੀਂ ਯੂਟੀ ਐਲਾਨ ਦੇਣ ਚਾਹੇ ਅੱਡ ਸਟੇਟ, ਪਰ ਇੱਥੇ ਰਹਿਣਾ ਦਾਅਵਾ ਪੰਜਾਬ ਦਾ ਹੀ ਆ।
ਬਿਲਕੁਲ, ਜਿਵੇਂ ਕਿ ਅਸੀਂ ਗੱਲਬਾਤ ਕਰ ਰਹੇ ਹਾਂ, ਬਾਈ ਤੁਸੀਂ ਵੀ ਇੱਥੇ ਪਹੁੰਚੇ ਹੋ, ਸਪੋਰਟ ਕਰ ਰਹੇ ਹੋ, ਕਿੱਥੋਂ ਆਏ ਤੁਸੀਂ?
ਮੈਂ ਫਿਰੋਜ਼ਪੁਰ ਤੋਂ ਆਇਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਕੱਲ ਦੇ ਮਾਹੌਲ ਨੂੰ ਤੇ ਅੱਜ ਦੇ ਤੁਸੀਂ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ?
ਤੇ ਸਰ ਦੇਖੋ, ਜਿਹੜੀ ਮੋਦੀ ਸਰਕਾਰ ਹੈ, ਉਹ ਇੱਕ ਸਿੱਧੇ ਜਾਂ ਅਸਿੱਧੇ ਤੌਰ ਤੇ ਆਪਣੀਆਂ ਸਿੱਖਿਆ ਸੰਸਥਾਵਾਂ ਜਾਂ ਹੋਰ ਕੋਈ ਵੀ ਮਤਲਬ ਇਸ ਤਰ੍ਹਾਂ ਦੇ ਅਦਾਰੇ ਨੇ ਜਿਹੜੇ ਉਹਨਾਂ ਨੂੰ ਲੱਗਦਾ ਵੀ ਮੁਨਾਫਾਖੋਰੀ ਨੇ ਜਾਂ ਜਿਹੜੇ ਉਹਨਾਂ ਨੂੰ ਲੱਗਦਾ ਵੀ ਸਾਡਾ ਸਿੱਧਾ ਉਹਨਾਂ ਤੇ ਕਬਜ਼ਾ ਹੋਣਾ ਚਾਹੀਦਾ, ਉਹ ਸਿੱਧੇ ਜਾਂ ਅਸਿੱਧੇ ਤੌਰ ਤੇ ਕਿਸੇ ਵੀ ਢੰਗ ਤਰੀਕੇ ਨਾਲ ਕਰਨਾ ਚਾਹੁੰਦੇ। ਅਸੀਂ ਜਦੋਂ ਦੇਖਿਆ ਵੀ ਸਾਡੇ ਬੱਚੇ, ਸਾਡੀਆਂ ਭੈਣਾਂ, ਸਾਡੇ ਵੀਰ ਜੋ ਇੰਨਾ ਸੰਘਰਸ਼ ਕਰ ਰਹੇ ਆ, ਤਾਂ ਪੰਜਾਬੀਆਂ ਦੇ ਖੂਨ ਦੇ ਵਿੱਚ ਇੱਕ ਮਤਲਬ ਇਹ ਚੀਜ਼ ਹੈ ਵੀ ਜ਼ਮੀਰਾਂ ਪੰਜਾਬੀਆਂ ਨੇ। ਪੰਜਾਬੀ ਹਮੇਸ਼ਾ ਕਿਸੇ ਵੀ ਧੱਕੇ ਦੇ ਖਿਲਾਫ ਹਮੇਸ਼ਾ ਖੜੇ ਆ, ਠੀਕ ਹੈ ਜੀ। ਉਹ ਇਕੱਲੇ ਪੰਜਾਬ ਵਾਸਤੇ ਨਹੀਂ ਖੜੇ, ਕਿਤੇ ਵੀ ਲੋੜ ਪੈਂਦੀ ਹੈ ਤੇ ਪੰਜਾਬੀ ਖੜਦੇ ਆ ਕਿਸੇ ਵੀ ਧੱਕੇ ਦੇ ਖਿਲਾਫ, ਚਾਹੇ ਕੋਈ ਵੀ ਸੈਂਟਰ 'ਚ ਸਰਕਾਰ ਹੋਵੇ। ਉਹਨਾਂ ਨੇ ਜਦੋਂ ਅਸੀਂ ਦੇਖਿਆ ਕੱਲ੍ਹ ਵੀ ਸਾਡੀਆਂ ਬੱਚਿਆਂ ਨਾਲ ਇੰਨਾ ਧੱਕਾ ਹੋ ਰਿਹਾ, ਤਾਂ ਫਿਰ ਸਾਡੇ ਤੋਂ ਰਿਹਾ ਨਹੀਂ ਗਿਆ। ਮੈਂ ਅੱਜ ਫਿਰੋਜ਼ਪੁਰ ਤੋਂ ਆਇਆ ਇਸੇ ਕਰਕੇ ਕਿ ਅਸੀਂ ਵੀ ਫਿਰ ਆਏ, ਕਿਉਂਕਿ ਅਸੀਂ ਦੇਖਣਾ ਚਾਹੁੰਦੇ ਆ ਵੀ ਕੀ ਸੈਂਟਰ ਸਰਕਾਰ 'ਚ ਇੰਨੀ ਤਾਕਤ ਆ ਵੀ ਪੰਜਾਬ ਦੇ ਵਿੱਚ ਆ ਕੇ ਸਾਡੇ ਨਾਲ ਇੰਨਾ ਧੱਕਾ ਕਰ ਲਵੇ, ਉਹਨਾਂ ਦੀ ਜੁਰਤ ਕਿਵੇਂ ਪਈ? ਠੀਕ ਹੈ ਜੀ। ਸਾਡੇ ਪੰਜਾਬ ਦੇ ਲੋਕ ਜਿਹੜੇ ਆ, ਇਹਨਾਂ ਨੇ ਮੋਦੀ ਸਰਕਾਰ ਨੂੰ ਅੱਜ ਤੋਂ 2 ਸਾਲ ਪਹਿਲਾਂ ਦਿੱਲੀ ਜਾ ਕੇ ਝੁਕਾਇਆ ਹੋਇਆ, ਪਰ ਮੋਦੀ ਸਰਕਾਰ ਨੂੰ ਇਹ ਸ਼ਾਇਦ ਮਤਲਬ ਲੱਗਦੀ ਨਹੀਂ ਹੈ। ਉਹ ਵਾਰ-ਵਾਰ ਇਦਾਂ ਦੀਆਂ ਹਰਕਤਾਂ ਕਰਦੇ ਨੇ ਵੀ ਪੰਜਾਬ ਨਾਲ ਛੇੜਖਾਨੀਆਂ ਕਰਦੇ ਆ, ਠੀਕ ਹੈ ਜੀ। ਲੰਮੀ ਬੜੀ ਕਤਾਰ ਐ ਪੰਜਾਬ ਤੇਰੇ ਪਰਵਾਨਿਆਂ ਦੀ, ਨਾਲ ਲਹੂ ਦੇ ਉੱਕਰੀ ਐ ਤਵਾਰੀਖ ਸਾਡੇ ਅਫਸਾਨਿਆਂ ਦੀ। ਸਦਾ ਅਣਖ ਨੂੰ ਮਿਲੀਆਂ ਭਾਵੇਂ ਕੈਦਾਂ ਫਾਂਸੀਆਂ ਹੱਥਕੜੀਆਂ, ਰਾਤੋਂ ਉਬਾਲੇ ਖਾ ਜਾਂਦੀ ਏ ਫਿਰ ਵੀ ਤੇਰੇ ਪਰਵਾਨਿਆਂ ਦੀ। ਇਹ ਪੰਜਾਬ ਹੈ, ਇਹ ਜਿੰਦਾ ਜ਼ਮੀਰਾਂ ਵਾਲਾ ਪੰਜਾਬ ਹੈ। ਜੇ ਇਹਨਾਂ ਕੋਲੇ ਆ ਪੁਲਸ ਤੰਤਰ ਹੈ ਤਾਂ ਸਾਡੇ ਕੋਲੇ ਗੁਰੂ ਨਾਨਕ ਦੇਵ ਜੀ ਦਾ ਮੂਲ ਮੰਤਰ ਹੈ, ਠੀਕ ਹੈ ਜੀ। ਅਸੀਂ ਹਮੇਸ਼ਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਹੈ। ਜੇ ਇਹਨਾਂ ਕੋਲੇ ਡਾਂਗ ਹੈ, ਸਾਡੇ ਕੋਲੇ ਅਣਖ ਹੈ। ਜੇ ਇਹਨਾਂ ਕੋਲੇ ਕੂਟਨੀਤੀ ਹੈ ਤਾਂ ਸਾਡੇ ਕੋਲੇ ਜਗਦੀਆਂ ਜ਼ਮੀਰਾਂ ਨੇ। ਅਸੀਂ ਪੰਜਾਬੀ ਹਾਂ ਤੇ ਇਹਨਾਂ ਨੂੰ ਅਸੀਂ ਸਭ ਕੁਝ ਆਪਦੇ ਪੰਜਾਬ ਦੇ ਮੁਤਾਬਕ ਤੇ ਆਪਦੀ ਹਿੰਮਤ ਦੇ ਮੁਤਾਬਕ ਕਰਕੇ ਦਿਖਾਵਾਂਗੇ।
ਤਾਂ ਬਿਲਕੁਲ, ਇੱਕ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇਸੇ ਥਾਂ ਤੇ ਕੱਲ੍ਹ ਮੋਰਚਾ ਜਿਹੜਾ ਲਗਾਇਆ ਗਿਆ ਸੀਗਾ। ਫਿਲਹਾਲ ਅੱਜ ਜਿਹੜਾ ਵਾ ਇਹ ਮੋਰਚਾ ਨਹੀਂ ਹੈਗਾ, ਪਰ ਜਿਹੜੇ ਵਿਦਿਆਰਥੀ ਨੇ ਉਹ ਜ਼ਰੂਰ ਅੱਜ ਸਟ੍ਰਾਈਕ ਤੇ ਬੈਠੇ ਹੋਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਸੈਨੇਟ ਦੇ ਚੁਣਾਵ ਦਾ ਐਲਾਨ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਇੱਥੋਂ ਜਿਹੜੀ ਆ ਜੋ ਹੜਤਾਲ ਆ ਉਹ ਖਤਮ ਨਹੀਂ ਹੋਵੇਗੀ। ਤਾਂ ਇੱਧਰ ਤਸਵੀਰਾਂ ਤੁਸੀਂ ਦੇਖੋਗੇ, ਇਸ ਤਰਫ ਜਿਹੜਾ ਵਾ ਪੱਕਾ ਮੋਰਚਾ ਜਿਸ ਨੂੰ ਕਹਿ ਸਕਦੇ ਇੱਕ ਲਗਾਇਆ ਹੋਇਆ ਵਾ। ਤਾਂ ਇੱਥੇ ਰਾਤ ਜਿਹੜੀ ਇਹਨਾਂ ਨੇ ਕੱਟੀ ਹੈਗੀ ਆ, ਤਾਂ ਇਹਨਾਂ ਵੱਲੋਂ ਇਹ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿੰਨੀ ਦੇਰ ਤੱਕ ਸੈਨੇਟ ਦੇ ਚੁਣਾਵ ਦਾ ਐਲਾਨ ਨਹੀਂ ਹੁੰਦਾ, ਓਨੀ ਦੇਰ ਤੱਕ ਇੱਥੋਂ ਇਹ ਧਰਨਾ ਜਿਹੜਾ ਵਾ ਨਹੀਂ ਚੱਕਿਆ ਜਾਵੇਗਾ। ਤਾਂ ਵਿਦਿਆਰਥੀ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਪੰਜਾਬ ਤੋਂ ਕੱਲ੍ਹ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਥਾਂ ਤੇ ਪਹੁੰਚੇ ਸੀ। ਫਿਲਹਾਲ ਲੰਗਰ ਦੀ ਜਿਹੜੀ ਹੈ ਤਿਆਰੀ ਤੁਸੀਂ ਦੇਖ ਸਕਦੇ ਹੋ, ਵਿਵਸਥਾ ਕੀਤੀ ਜਾ ਰਹੀ ਹੈ, ਇੱਥੇ ਲੰਗਰ ਸ਼ੁਰੂ ਹੋਣ ਜਾ ਰਿਹਾ ਵਾ। ਤਾਂ ਅੱਜ ਵੀ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਪਹੁੰਚਣ ਦੀ ਉਮੀਦ ਜ਼ਰੂਰ ਹੈਗੀ ਆ, ਪਰ ਇਹ ਪੱਕਾ ਮੋਰਚਾ ਜਿਹੜਾ ਵਾ ਇੱਥੇ ਫਿਲਹਾਲ ਲਗਾ ਦਿੱਤਾ ਗਿਆ ਵਾ ਔਰ ਇੱਕੋ ਹੀ ਮੰਗ ਹੈ ਕਿ ਸੈਨੇਟ ਦੇ ਚੁਣਾਵ ਜਿਹੜੇ ਨੇ ਉਹਨਾਂ ਦਾ ਐਲਾਨ ਕੀਤਾ ਜਾਵੇ। ਇਹ ਯੂਨੀਵਰਸਿਟੀ ਜਿਹੜੀ ਆ ਪੰਜਾਬ ਦੀ ਯੂਨੀਵਰਸਿਟੀ ਆ, ਇਸ ਦੇ ਉੱਤੇ ਹੱਕ ਜਿਹੜਾ ਵਾ ਪੰਜਾਬੀਆਂ ਦਾ ਵਾ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਚੰਡੀਗੜ੍ਹ।